ਮੂਵੀਜ਼ ਦਾ ਯੰਗਸਟਰ ਤੇ ਬੜਾ ਇਫੈਕਟ ਪੈਂਦਾ ਹੈ। ਬਹੁਤ ਸਾਰੀਆਂ ਫਿਲਮਾਂ ਇਸ ਤਰ੍ਹਾਂ ਦੀਆਂ ਨੇ ਜੋ ਸਾਨੂੰ ਕਾਫੀ ਕੁਝ ਸਿਖਾ ਜਾਂਦੀਆਂ ਨੇ। ਕਈ ਸਾਨੂੰ ਗਲਤ ਰਾਹ ਤੇ ਵੀ ਪਾ ਦਿੰਦੀਆਂ ਨੇ ਤੇ ਕਈ ਵਾਰੀ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਵੀ ਕਰਦੀਆਂ ਨੇ ਤੇ ਕਈ ਵਾਰੀ ਸਾਨੂੰ ਜ਼ਿੰਦਗੀ ਦੀ ਰਿਐਲਿਟੀ ਵੀ ਦਿਖਾ ਦਿੰਦੀਆਂ ਨੇ। ਪਰ ਜਦੋਂ ਵੀ ਕੋਈ ਫਿਲਮ ਬਣਦੀ ਹੈ, ਖਾਸ ਕਰਕੇ ਪੰਜਾਬੀ, ਤੇ ਉਹ ਵੀ ਰਿਐਲਿਟੀ ਦੇ ਉੱਤੇ, ਉਦੋਂ Censor Board ਉਹਨਾਂ ਫਿਲਮਾਂ ਦੀ ਸੱਚਾਈ ਤੇ ਕੈਂਚੀ ਚਲਾ ਦਿੰਦਾ ਹੈ। ਅਸਲੀਅਤ ਦਰਸ਼ਕਾਂ ਤੱਕ ਪਹੁੰਚਣ ਹੀ ਨਹੀਂ ਦਿੱਤੀ ਜਾਂਦੀ। ਪਰ ਇਸ ਤਰ੍ਹਾਂ ਕਿਉਂ ਹੁੰਦਾ ਹੈ? ਜਦੋਂ ਕਿਸੇ ਦੀ ਅਸਲ ਜ਼ਿੰਦਗੀ ਤੇ ਸੱਚਾਈ ਉੱਤੇ ਫਿਲਮਾਂ ਬਣਾਈਆਂ ਜਾਂਦੀਆਂ ਨੇ ਤਾਂ Censor Board ਵੱਲੋਂ ਬਹੁਤ ਸਾਰੇ ਸੀਨ ਫਿਲਮਾਂ ਦੇ ਵਿੱਚੋਂ ਕੱਢ ਦਿੱਤੇ ਜਾਂਦੇ ਨੇ। ਕੀ ਉਹ ਸੱਚਾਈ ਲੋਕਾਂ ਤੱਕ ਪਹੁੰਚਾਉਣਾ ਨਹੀਂ ਚਾਹੁੰਦੇ? ਦਰਅਸਲ ਜਸਵੰਤ ਸਿੰਘ ਖਾਲੜਾ ਦੀ ਬਾਇਓਪਿਕ ਪਿਛਲੇ ਕਾਫੀ ਟਾਈਮ ਤੋਂ ਲਾਈਮਲਾਈਟ 'ਚ ਹੈ। ਇਸ ਮੂਵੀ 'ਚ ਪੰਜਾਬੀ ਸਿੰਗਰ ਤੇ ਐਕਟਰ Diljit Dosanjh ਮੇਨ ਭੂਮਿਕਾ 'ਚ ਨਜ਼ਰ ਆਉਣ ਵਾਲੇ ਨੇ। ਕੁਝ ਸਮਾਂ ਪਹਿਲਾਂ ਜਸਵੰਤ ਸਿੰਘ ਖਾਲੜਾ ਦੀ ਬਾਇਓਪਿਕ Punjab ninety-five ਦੀ ਪਹਿਲੀ ਝਲਕ ਰਿਲੀਜ਼ ਹੋਈ ਸੀ, ਜਿਸ ਵਿੱਚ Diljit Dosanjh human rights activist Jaswant Singh Khalra ਦੀ ਭੂਮਿਕਾ ਨਿਭਾ ਰਹੇ ਨੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ Mind Maze Media ਤੇ ਪ੍ਰੋਗਰਾਮ ਐਂਟਰਟੇਨਿੰਗ ਤੜਕਾ 'ਚ ਗੱਲ ਕਰਾਂਗੇ Diljit Dosanjh ਦੀ ਫਿਲਮ Punjab ninety-five ਬਾਰੇ, ਜਿਸ ਤੇ Censor Board ਦੇ ਕਾਲੇ ਬੱਦਲ ਮੰਡਰਾ ਰਹੇ ਨੇ। ਇੱਕ ਵੀਡੀਓ Diljit Dosanjh ਦੇ ਵੱਲੋਂ ਪੋਸਟ ਕੀਤੀ ਗਈ ਹੈ, ਜਿਸ 'ਚ ਇਸ ਮੂਵੀ ਦੇ ਰਿਲੀਜ਼ ਹੋਣ ਨੂੰ ਲੈ ਕੇ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਉਹ ਦਿਖਾਈ ਦੇ ਰਹੇ ਨੇ।
ਖਾਲੜਾ ਮੂਵੀ ਬਾਈ, ਆਮ ਸੋ ਸੌਰੀ ਬ్రో, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ। ਹੁਣ ਪਤਾ ਨਹੀਂ ਉਹਦਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ, ਆਮ ਸੋ ਸੌਰੀ।
ਦਰਅਸਲ ਪੰਜਾਬੀ ਸੁਪਰਸਟਾਰ Diljit Dosanjh ਨੇ ਆਪਣੀ ਆਉਣ ਵਾਲੀ ਮੂਵੀ Punjab ninety-five ਦੀ ਰਿਲੀਜ਼ ਰੁਕਣ ਤੇ ਆਪਣੀ ਵੱਧ ਰਹੀ ਨਿਰਾਸ਼ਾ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ, ਜੋ ਕਿ human rights activist Jaswant Singh Khalra ਤੇ ਆਧਾਰਿਤ ਬਾਇਓਪਿਕ ਹੈ।
जो हो रहा है वो दुनिया को बताने का टाइम आ गया है जस्सी।
ਸੱਤ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਲਾਈਵ ਸੈਸ਼ਨ ਦੇ ਦੌਰਾਨ Diljit ਨੇ ਇਮੋਸ਼ਨਲ ਹੋ ਕੇ ਕਿਹਾ, ਬਾਈ ਮੈਨੂੰ ਬਹੁਤ ਅਫਸੋਸ ਹੈ ਭਰਾ, ਮੇਰਾ ਪੂਰਾ ਜ਼ੋਰ ਲੱਗ ਗਿਆ, ਤੇ ਅੱਗੇ ਕਿਹਾ, ਇਹ ਦੁਨੀਆ ਹੀ ਇਦਾਂ ਦੀ ਹੈ, ਜੋ ਇਹ ਸ਼ੋਅ ਕਰਦਾ ਹੈ ਕਿ ਉਹ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਕਿੰਨਾ ਸੈਡ ਫੀਲ ਕਰ ਰਹੇ ਨੇ।
ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ। ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ ਇਦਾਂ ਦੀ ਹੈ।
censorship ਰੁਕਾਵਟਾਂ ਕਾਰਨ ਫਿਲਮ ਦੀ ਰਿਲੀਜ਼ ਨੂੰ ਵੱਡੀਆਂ ਅੜਚਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਿਪੋਰਟਸ 'ਚ ਕਿਹਾ ਗਿਆ ਹੈ ਕਿ Central Board of Film Certification ਨੇ ਲਗਭਗ ਇੱਕ ਸੌ ਸਤਾਈ ਡਿਡਕਸ਼ਨਸ ਦੀ ਮੰਗ ਕੀਤੀ ਹੈ। ਇਸ ਵਿੱਚ ਪੰਜਾਬ ਦਾ ਜ਼ਿਕਰ ਹਟਾਉਣਾ, ਪੰਜਾਬ ਪੁਲਿਸ ਨੂੰ ਸਿਰਫ ਪੁਲਿਸ 'ਚ ਬਦਲਣਾ ਤੇ ਇੰਦਰਾ ਗਾਂਧੀ ਵਰਗੀਆਂ ਇਤਿਹਾਸਕ ਸ਼ਖਸੀਅਤਾਂ ਦੇ ਹਵਾਲਿਆਂ ਨੂੰ ਮਿਟਾਉਣਾ ਸ਼ਾਮਿਲ ਹੈ।
पंजाब का इतिहास उठा के देखिए सर, नदियों के पानी का मसला हो या फिर ऑपरेशन ब्लू स्टार, इंदिरा गांधी का असैसिनेशन हो या फिर चौरासी के दंगे।
ਇਸ ਤੋਂ ਇਲਾਵਾ ਬੋਰਡ ਨੇ ਰਿਲੀਜੀਅਸ ਤੇ ਕਲਚਰਲ ਚੇਂਜਸ ਦੀ ਵੀ ਮੰਗ ਕੀਤੀ ਹੈ, ਜਿਵੇਂ ਕਿ ਗੁਰਬਾਣੀ ਧੁਨੀਆਂ ਤੇ ਇੰਡੀਅਨ ਫਲੈਗ ਦੇ ਸੀਨ ਨੂੰ ਹਟਾਉਣਾ, ਜਿਸ ਨਾਲ ਟੀਮ ਲਈ ਫਿਲਮ ਨੂੰ ਇੰਟੈਂਸ਼ਨ ਦੇ ਅਕੋਰਡਿੰਗ ਰਿਲੀਜ਼ ਕਰਨਾ ਕਾਫੀ ਚੈਲੰਜਿੰਗ ਹੋ ਗਿਆ ਹੈ। Diljit ਦੀ ਨਿਰਾਸ਼ਾ ਉਹਨਾਂ ਫੈਨਸ 'ਚ ਗੂੰਜਦੀ ਹੈ ਜੋ ਜਸਵੰਤ ਸਿੰਘ ਖਾਲੜਾ ਦੀ ਕਹਾਣੀ ਨੂੰ ਵੱਡੇ ਪਰਦੇ ਤੇ ਆਉਣ ਦੀ ਬੇਸਬਰੀ ਦੇ ਨਾਲ ਵੇਟ ਕਰ ਰਹੇ ਨੇ।
यहाँ जो हो रहा है वो दुनिया को बताने का टाइम आ गया है जस्सी।
मैं देखे को अनदेखा नहीं कर सकता पम्मी, किसी को तो उनके लिए आगे आना पड़ेगा।
और जो आगे आएगा उसके अपनों का क्या?
ਤੇ ਇੱਕ ਹੋਰ ਵੀਡੀਓ 'ਚ Diljit Dosanjh ਆਪਣੇ ਬਰਥਡੇ ਦੇ ਮੌਕੇ ਤੇ ਪੰਜਾਬੀ ਸਿੰਗਰ ਤੇ ਅਦਾਕਾਰ ਨਿਮਰਤ ਖਹਿਰਾ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਦੇ ਨਜ਼ਰ ਆਏ, ਜਿਸ 'ਚ Diljit ਨਿਮਰਤ ਨੂੰ ਅੰਗਰੇਜ਼ੀ ਗੀਤ ਗਾਉਣ ਦੀ ਰਿਕੁਐਸਟ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਫੇਵਰਟ ਕਲਾਕਾਰ ਬਾਰੇ ਉਹਨਾਂ ਦੇ ਫੈਨਸ ਨੂੰ ਦੱਸਣ ਦੀ ਪਿਆਰੀ ਜਿਹੀ ਧਮਕੀ ਵੀ ਦੇ ਰਹੇ ਨੇ ਕਿ ਜੇਕਰ ਨਿਮਰਤ ਨੇ ਇੰਗਲਿਸ਼ ਗੀਤ ਨਾ ਗਾਇਆ ਤਾਂ ਉਹ ਉਹਨਾਂ ਦੇ ਫੇਵਰਟ ਆਰਟਿਸਟ ਬਾਰੇ ਉਹਨਾਂ ਦੇ ਫੈਨਸ ਨੂੰ ਦੱਸ ਦੇਣਗੇ। ਤੇ ਉੱਥੇ ਹੀ ਨਿਮਰਤ ਨੇ Diljit ਨੂੰ ਅਗਲੀ ਵਾਰੀ ਯਾਦ ਕਰਕੇ ਅੰਗਰੇਜ਼ੀ ਗੀਤ ਗਾਉਣ ਬਾਰੇ ਪੱਕਾ ਯਕੀਨ ਵੀ ਦਿਵਾਇਆ।
ਨਹੀਂ, ਜਿਹੜਾ ਤੂੰ ਅੰਗਰੇਜ਼ੀ ਗਾਇਆ ਸੀ ਨਿਮਰਤ, ਇੱਕ ਵਾਰੀ ਉਹ ਸੁਣਾ ਦੇ।
ਭੁੱਲ ਗਿਆ ਦੇਖੋ।
ਅੱਛੂ ਆਹ ਦੇਖ ਕਿੱਡਾ ਝੂਠ ਤੇਰੇ ਫੇਸ ਤੋਂ ਤਾਂ ਲੱਗਦਾ ਮੈਂ ਤੇਰਾ ਝੂਠ ਨਹੀਂ ਫੜ ਸਕਦਾ। ਦੋ ਲਾਈਨਾਂ ਸੁਣਾ ਦੇ ਚੱਲ,
ਡਿਜ਼ਾਈਨਰ ਸੁਣਾਵਾਂ?
ਦੋ ਲਾਈਨਾਂ ਸੁਣਾ ਦੇ, ਨਹੀਂ ਤਾਂ ਮੈਂ ਦੱਸ ਦੇਣਾ ਫਿਰ ਸਾਡੇ ਦੋਨਾਂ ਦੀ ਫੇਵਰੇਟ ਕਲਾਕਾਰ ਕੌਣ ਆ।
ਇਹ ਸਾਰੀ ਗੱਲਬਾਤ 'ਚ Diljit ਨੇ ਆਪਣੇ ਤੇ ਨਿਮਰਤ ਦੇ ਫੇਵਰਟ ਕਲਾਕਾਰ ਬਾਰੇ ਵੀ ਦੱਸਿਆ ਕਿ ਅਸੀਂ ਦੋਵੇਂ ਰਾਖੀ ਸਾਵੰਤ ਜੀ ਦੇ ਬਹੁਤ ਵੱਡੇ ਫੈਨ ਆ ਤੇ ਇੱਕ ਦੂਜੇ ਨੂੰ ਰਾਖੀ ਸਾਵੰਤ ਜੀ ਦੀਆਂ ਪੋਸਟਾਂ, ਰੀਲਸ ਇੱਕ ਦੂਜੇ ਨੂੰ ਸ਼ੇਅਰ ਕਰਦੇ ਆ। ਤੇ ਨਿਮਰਤ ਨੇ ਕਿਹਾ ਕਿ ਜਦੋਂ ਮੇਰਾ ਮੂਡ ਅਪਸੈਟ ਹੁੰਦਾ ਤਾਂ ਮੈਂ ਉਹਨਾਂ ਦੀ ਵੀਡੀਓਜ਼ ਦੇਖਦੀ ਆ।
ਸਾਡੀ ਜਿਹੜੀ ਫੇਵਰੇਟ ਆਰਟਿਸਟ ਆ ਉਹ ਹੈਗੀ ਆ ਰਾਖੀ ਸਾਵੰਤ।
ਸਾਵੰਤ।
ਅਸੀਂ ਉਹਨਾਂ ਦੀਆਂ ਰੀਲਾਂ, ਉਹਨਾਂ ਦੀਆਂ ਪੋਸਟਾਂ ਇੱਕ ਦੂਜੇ ਨੂੰ ਸ਼ੇਅਰ ਕਰਦੇ ਸਾਂ।
ਮੇਰਾ ਤਾਂ ਜਦੋਂ ਵੀ ਮੂਡ ਅਪਸੈਟ ਜਿਹਾ ਹੁੰਦਾ, ਮੈਂ ਤਾਂ ਉਹਨਾਂ ਨੂੰ ਦੇਖਦੀ ਹਾਂ।
ਉੱਥੇ ਹੀ Diljit ਦਾ ਕਹਿਣਾ ਹੈ ਕਿ ਰਾਖੀ ਸਾਵੰਤ ਜੀ ਬੜੇ ਬਿੰਦਾਸ ਕਲਾਕਾਰ ਨੇ ਤੇ ਉਹ ਉਹਨਾਂ ਨੂੰ ਕਾਫੀ ਪਸੰਦ ਵੀ ਕਰਦੇ ਨੇ ਤੇ ਉਹ ਬਾਕਮਾਲ ਨੇ, ਉਹਨਾਂ ਦਾ ਕੋਈ ਵੀ ਮੁਕਾਬਲਾ ਨਹੀਂ ਹੈ।
ਰਾਖੀ ਸਾਵੰਤ ਜੀ ਕਲਟ, ਮਤਲਬ ਲੈਜੈਂਡ, ਉਹ ਤਾਂ ਕਮਾਲ ਨੇ, ਮਤਲਬ ਉਹਨਾਂ ਜਿਗਰਾ ਲੈ ਕੇ ਆਉਣਾ ਹੈ ਨਹੀਂ।
ਹੈ ਨਹੀਂ ਮੁਕਾਬਲਾ।
ਤੇ ਤੁਹਾਨੂੰ ਦੱਸ ਦਈਏ ਕਿ ਨਿਮਰਤ ਖਹਿਰਾ ਦੀ ਪੰਜਾਬੀ ਮੂਵੀ ਰੱਬ ਦਾ ਰੇਡੀਓ ਦਾ ਸ਼ੂਟ ਚੱਲ ਰਿਹਾ ਸੀ, ਜਿਸ ਦੌਰਾਨ ਉਹਨਾਂ ਨੇ Diljit ਨਾਲ ਗੱਲਬਾਤ ਕੀਤੀ ਹੈ।
ਕਿਹੜੀ ਫਿਲਮ ਦੀ ਸ਼ੂਟਿੰਗ ਕਰਦੀ?
ਰੱਬ ਦਾ ਰੇਡੀਓ।
ਰੱਬ ਦਾ ਰੇਡੀਓ, ਵੈਰੀ।
ਤੇ ਹੁਣ ਦੇਖਣਾ ਇਹ ਹੋਏਗਾ ਕਿ ਨਿਮਰਤ ਖਹਿਰਾ Diljit ਨੂੰ ਅੰਗਰੇਜ਼ੀ ਗੀਤ ਗਾ ਕੇ ਕਦੋਂ ਸੁਣਾਉਂਦੇ ਨੇ ਤੇ Diljit ਦੀ ਪੰਜਾਬੀ ਫਿਲਮ Punjab ninety-five ਦਰਸ਼ਕਾਂ ਦੇ ਰੂਬਰੂ ਕਦੋਂ ਹੋਏਗੀ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਨੂੰ ਇਸ ਫਿਲਮ ਦਾ ਕਿੰਨੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਅੱਜ ਦੇ ਪ੍ਰੋਗਰਾਮ ਐਂਟਰਟੇਨਿੰਗ ਤੜਕਾ 'ਚ ਇੰਨਾ ਹੀ। ਇਸ ਪ੍ਰੋਗਰਾਮ 'ਚ ਕਿਸੇ ਨਵੇਂ ਫਿਲਮੀ ਤੜਕੇ ਨੂੰ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।